ਇਹ
ਇਹ ਅਰਜਨ ਕੁੰਗੜ ਦੀ ਹੈ ਜੀ ਆਪ।
ਅਰਜਨ ਕੁੰਗੜ ਦੀ ਆ, ਠੀਕ ਹੈ।
ਹਾਂਜੀ।
ਤੇ ਹੁਣ ਕਿਹੜਾ ਸਟਰਾ ਲੱਗਿਆ ਵਾ?
ਇਹ ਲਕਸ਼ਮੀ ਡੈਰੀ ਵਾਲਿਆਂ ਦੇ ਦਾਰੇ ਤੋਂ ਇਹ ਆਪਣਾ ਗੱਭਣ ਹੈ ਜੀ।
ਦਾਰੇ ਤੋਂ ਗੱਭਣ। ਤੇ ਮਾਂ ਦਾ ਕੀ ਰਿਕਾਰਡ ਸੀ?
ਹਾਂਜੀ। ਮਾਂ ਦਾ ਇਹ ਚੌਦਾਂ ਲੀਟਰ ਦਾ ਰਿਕਾਰਡ ਸੀਗਾ ਜੀ ਇਹਦਾ।
ਠੀਕ ਹੈ, ਤੋਰੋ ਜੀ ਫਿਰ ਇਹਨੂੰ। ਮਾਂ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜਲਾਲ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਬਾਈ ਸੁੱਖ ਬਹਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੀ ਸੰਭੀ ਵੀ ਆਪਾਂ ਝੋਟੀ ਦਿਖਾ ਰਹੇ ਹਾਂ। ਕੱਦ ਕਾਠ ਵੀ ਮਿੱਤਰੋ ਸੋਹਣਾ ਹੈ, ਫੇਸ ਕੁਆਲਿਟੀ ਵੀ ਚੰਗੀ ਆ ਤੇ ਕੁੰਡੀ ਝੋਟੀ ਆ। ਥਾਲੇ ਵੀ ਦੀ ਮਿੱਤਰੋ ਸਾਫ਼ ਹੈ, ਵਜਨ ਚੰਗਾ ਹੈ, ਚੰਗਾ ਚਵਾਈ ਵਾਲਾ ਥਣ ਹੈ ਤੇ ਪਿੱਠ ਪੁੜੇ ਦੀ ਵੀ ਚੰਗੀ ਹੈ। ਇੱਕ ਵਾਰੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਉਸ ਤੋਂ ਬਾਅਦ ਇਹਦੀ ਪੂਰੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਆਪਣਾ ਨਾਮ ਹੈਗਾ ਸੁਖ ਬਹਾਲ?
ਮੇਰਾ ਨਾਮ ਸੁਖ ਬਹਾਲ ਜੀ, ਪਿੰਡ ਜਲਾਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ,
ਮੇਰਾ ਮੋਬਾਈਲ ਨੰਬਰ ਤਿਹੱਤਰ ਪੰਜ ਉਨਾਹਠ ਤੇਰਾਂ ਜ਼ੀਰੋ ਇਕਵੰਜਾ।
ਤਿਹੱਤਰ ਪੰਜ ਉਨਾਹਠ ਤੇਰਾਂ ਜ਼ੀਰੋ ਇਕਵੰਜਾ।
ਤੇਰਾਂ ਜ਼ੀਰੋ ਇਕਵੰਜਾ। ਹਾਂਜੀ।
ਠੀਕ ਹੈ। ਮੰਨ ਲਾ ਵੀ ਕਿੰਨੇ ਕੁ ਪਸ਼ੂ ਰੱਖ ਰਹੇ ਹੋ ਤੁਸੀਂ?
ਆਪਾਂ ਘਰੇਲੂ ਆਪਦੀ ਵਰਤੋਂ ਜੋਗੇ ਚਾਰ ਪੰਜ ਕੁ ਪਸ਼ੂ ਰੱਖਦੇ ਹਾਂ ਜੀ, ਰੱਖਦੇ ਸਿਲੈਕਟਡ ਆ ਜੀ।
ਠੀਕ ਹੈ, ਵਧੀਆ ਰੱਖਦੇ ਹੋ।
ਹਾਂਜੀ ਹਾਂਜੀ।
ਹੁਣ ਜਿਹੜੀ ਆਪਾਂ ਇਹ ਝੋਟੀ ਦਿਖਾ ਰਹੇ ਹਾਂ, ਇਹਦਾ ਸੂਆ ਮੇਨ?
ਪਹਿਲਾ ਸੂਆ ਜੀ, ਮੂੰਹ ਤੋਂ ਚਾਰ ਦੰਦ ਆ ਜੀ। ਰਹਿਣ ਨਾਲ ਕੋਈ ਵੀ ਬੰਦਾ ਫਾਰਮਰ ਆ ਕੇ ਚੈੱਕ ਕਰ ਸਕਦਾ ਹੈ।
ਮੂੰਹੋਂ ਚਾਰ ਦੰਦ ਆ, ਪਹਿਲੇ ਸੂਏ ਸੂਣੀ ਆ।
ਹਾਂਜੀ। ਸੂਣੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ ਜੀ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਜੀ ਇਸੇ।
ਤੀਹ ਤਰੀਕ ਨੂੰ।
ਹਾਂਜੀ।
ਠੀਕ ਹੈ। ਕਿਹੜੇ ਸਿਮਨ ਦੀ ਹੈ ਜੀ ਇਹ?
ਇਹ ਅਰਜਨ ਕੁੰਗੜ ਦੀ ਹੈ ਜੀ ਆਪ।
ਅਰਜਨ ਕੁੰਗੜ ਦੀ ਆ, ਠੀਕ ਹੈ। ਤੇ ਹੁਣ ਕਿਹੜਾ ਸਟਰਾ ਲੱਗਿਆ ਵਾ?
ਇਹ ਲਕਸ਼ਮੀ ਡੈਰੀ ਵਾਲਿਆਂ ਦੇ ਦਾਰੇ ਤੋਂ ਇਹ ਆਪਣਾ ਗੱਭਣ ਹੈ ਜੀ।
ਦਾਰੇ ਤੋਂ ਗੱਭਣ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਇਹ ਚੌਦਾਂ ਲੀਟਰ ਦਾ ਰਿਕਾਰਡ ਸੀਗਾ ਜੀ ਇਹਦਾ।
ਠੀਕ ਹੈ, ਤੋਰੋ ਜੀ ਫਿਰ ਇਹਨੂੰ। ਮਾਂ ਦਾ ਮਿੱਤਰੋ ਚੌਦਾਂ ਕਿਲੋ ਰਿਕਾਰਡ ਸੀ, ਦਾਰੇ ਦੀ ਆਪ ਹੈ, ਆ ਦਾਰੇ ਦਾ ਸਿਮਣ ਹੈ ਤੇ ਅਰਜਨ ਕੁੰਗੜ ਦੀ ਆਪ ਆ, ਹਨਾ?
ਹਾਂਜੀ ਹਾਂ।
ਤੇ ਤੋਰ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ, ਸਰੀਰ ਪੱਖੋਂ ਬਹੁਤ ਚੰਗੀ। ਬੋਲੋ ਜੀ। ਤੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਇਦੋਂ ਪਹਿਲਾਂ ਦੋ ਤਿੰਨ ਆਪਾਂ ਚੰਗੇ ਪਸ਼ੂਆਂ ਦੇ ਵੀ ਵੀਡੀਓ ਪਾ ਚੁੱਕੇ ਆ ਤੇ ਇੱਕ ਆਪਾਂ ਬੂਰੀ ਝੋਟੀ ਦੀ ਵੀ ਵੀਡੀਓ ਪਾਉਣ ਜਾ ਰਹੇ ਆ ਕੁਝ ਮਿੰਟਾਂ ਬਾਅਦ, ਜਿਹੜੀ ਪਹਿਲੇ ਸੂਏ ਸੂਣੀ ਆ ਤੇ ਦਿਨ ਉਹਦੇ ਮਿੱਤਰੋ ਪੰਜ ਸੱਤ ਦਿਨ ਸੂਣ ਦੇ ਵਿੱਚ ਰਹਿੰਦੇ ਨੇ। ਉਹ ਵੀ ਮਿੱਤਰੋ ਜਿਹੜੇ ਭਰਾ ਨੂੰ ਬੂਰੀ ਝੋਟੀ ਲੈਣੀ ਹੋਵੇ ਤਾਂ ਅਗਲੀ ਵੀਡੀਓ ਵੀ ਆਪਣੀ ਜ਼ਰੂਰ ਦੇਖੋ। ਹਾਂਜੀ, ਮੁੱਲ ਕੀ ਕਰਤਾ ਜੀ ਆਪਾਂ?
ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮੌਕੇ ਤੇ ਆਇਆ ਤਾਂ ਮਾਨਤਾਨ ਜ਼ਰੂਰ ਕਰਾਂਗੇ ਜੀ ਆਪਾਂ।
ਇੱਕ ਵਾਰੀ ਫੋਨ ਨੰਬਰ ਦੁਬਾਰੇ ਫੇਰ ਦੱਸ ਦਿਓ।
ਤਿਹੱਤਰ ਪੰਜ ਉਨਾਹਠ ਜੀ ਤੇਰਾਂ ਜ਼ੀਰੋ ਇਕਵੰਜਾ ਜੀ।
ਤਿਹੱਤਰ ਪੰਜ ਉਨਾਹਠ ਤੇਰਾਂ ਜ਼ੀਰੋ ਇਕਵੰਜਾ।
ਹਾਂਜੀ।
ਪਿੰਡ ਜਲਾਲ, ਤਹਿਸੀਲ ਫੂਲ।
ਹਾਂਜੀ, ਹਾਂਜੀ।
ਨੇੜੇ ਦੇ ਕਿਹੜੇ ਕਿਹੜੇ ਪਿੰਡ ਆ ਜੀ ਇਹ?
ਇਹ ਭਗਤਾ ਭਾਈ ਕਾ ਰਹਿ ਗਿਆ ਜੀ, ਇਧਰ ਆਪਣਾ ਸਲਾਦਪੁਰਾ ਪਿੰਡ ਨੇੜੇ ਰਹਿ ਗਿਆ।
ਭਗਤਾ ਕਿੰਨਾ ਕੁ ਰਹਿ ਗਿਆ ਉਹ?
ਸੱਤ ਕਿਲੋਮੀਟਰ ਦੂਰ ਤੇ ਜੀ।
ਤੇ ਸਲਾਬਤਪੁਰਾ?
ਸਲਾਦਪੁਰਾ ਵੀ ਸੱਤ ਕਿਲੋਮੀਟਰ, ਭਾਈ ਰੂਪਾ ਵੀ ਸੱਤ ਕਿਲੋਮੀਟਰ ਤੇ।
ਇਹ ਉਹ ਪਿੰਡ ਹੈ ਜਲਾਲ ਜਿੱਥੋਂ ਦਾ ਕੁਲਦੀਪ ਮਾਣਕ?
ਹਾਂਜੀ, ਕੁਲਦੀਪ ਮਾਣਕ, ਸੰਤ ਕਰਨੈਲ ਦਾਸ ਵਾਲਾ।
ਅਹ ਕਰਨੈਲ ਦਾਸ ਸੰਤ ਸੀ।
ਸੰਤ ਜੀ, ਇਹਨਾਂ ਦਾ ਅੱਖਾਂ ਦਾ ਹਸਪਤਾਲ ਚੱਲ ਰਿਹਾ ਇੱਥੇ।
ਉਹ ਹਾਂ, ਜਲਾਲ ਹੈ ਨਾ?
ਹਾਂਜੀ।
ਤੇ ਇੱਕ ਪਹਿਲਾਂ ਕੁਲਦੀਪ ਮਾਣਕ ਦੇ ਨਾਂ ਤੇ ਜਾਣਿਆ ਜਾਂਦਾ ਹਨਾ?
ਹਾਂਜੀ, ਕੁਲਦੀਪ ਮਾਣਕ ਦੇ ਨਾਂ ਤੇ ਮਸ਼ਹੂਰ ਸੀ।
ਠੀਕ ਹੈ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਤੇ ਦਿਨ ਅਜੇ ਲੈ ਜਾਓ ਪੰਜ ਸੱਤ ਦਿਨ ਹਨਾ?
ਹਾਂਜੀ, ਤੀਹ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਠੰਡੀ ਸੀਲ।
ਹਾਂਜੀ, ਠੰਡੀ ਸੀ ਵਾਧੂ ਹੈ, ਕੋਈ ਦਿੱਕਤ ਨਹੀਂ।
ਠੀਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਮਿਹਰਬਾਨੀ।